ਡਾਕਟਰ ਅੰਕੂ ਜੈਨ ਨਾਲ ਰੂਬਰੂ ਕਰਾਉਣ ਚੱਲੇ ਹਾਂ, ਜੋ ਕਿ ਹੱਡੀਆਂ ਦੇ ਸਪੈਸ਼ਲਿਸਟ ਹਨ।
ਕੀ ਕੀ
ਅੱਜ ਤੋਂ ਹੱਡੀਆਂ ਦੇ ਬਾਰੇ ਜਾਣਕਾਰੀ ਦੇਣਗੇ ਵਿਸ਼ੇਸ਼ ਰੂਪ ਵਿੱਚ, ਜੋ ਹਸਪਤਾਲ ਵਿੱਚ ਤੈਨਾਤ ਹਨ ਔਰ ਬਹੁਤ ਹੀ ਮਿਲਨਸਾਰ। ਡਾਕਟਰ ਸਾਹਿਬ ਨਾਲ ਆਓ ਤੁਹਾਨੂੰ ਰੂਬਰੂ ਕਰਾਈਏ ਔਰ ਬਿਮਾਰੀਆਂ ਤੋਂ ਨਿਜਾਤ ਦਵਾਈਏ। ਡਾਕਟਰ ਜੈਨ ਜੀ।
ਆਓ ਸਰ, ਆਓ। ਹਾਂਜੀ ਪਾਪਾ ਜੀ, ਕੀ ਤਕਲੀਫ ਸੀ ਤੁਹਾਨੂੰ ਪਹਿਲਾਂ?
ਹਾਂਜੀ।
ਕੀ ਤਕਲੀਫ ਸੀਗੀ?
ਆ ਗੋਡੇ ਦੇ ਉੱਤੇ ਵਜਨ ਨਹੀਂ ਆਉਂਦਾ ਸੀ, ਗੋਡੇ ਤੋਂ ਤੇ ਆਪਣੇ ਸਰੀਰ ਦੀ ਵਜਨ ਨਹੀਂ ਆਉਂਦੀ, ਹੁਣ ਆਉਂਦਾ ਹੈ।
ਅੱਛਾ। ਅੱਛਾ, ਕਿੰਨੀ ਦੇਰ ਹੋ ਗਈ?
ਮੈਨੂੰ ਇਹ ਦੋ ਵਾਰੀ ਲੈ ਕੇ ਦਵਾਈ।
ਅੱਛਾ, ਦੋ ਵਾਰ ਲੱਗੇ। ਹੁਣ ਫਰਕ ਪੈਣ ਲੱਗ ਗਿਆ?
ਹਾਂਜੀ।
ਹੁਣ ਫਰਕ ਪੈ ਗਿਆ?
ਹਾਂ, ਹੁਣ ਫਰਕ ਪੈਣ ਲੱਗ ਗਿਆ ਜੀ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਬਹੁਤ ਫਰਕ ਹੈ ਹੁਣ।
ਤੇ ਟੀਕੇ ਵੀ ਦਵਾਏ ਸੀ, ਅੰਦਰੋਂ ਹੀ ਮਿਲ ਗਏ ਸੀਗੇ ਟੀਕੇ?
ਪਤਾ ਤੁਰ ਨਹੀਂ ਜਾਂਦਾ ਤੇ ਨਾ, ਅੰਦਰੋਂ ਹੀ ਲੈ ਗਿਆ ਜੀ, ਕੁਛ ਬਾਹਰੋਂ ਵੀ ਲਈ ਤੀ ਮੈਂ।
ਅੰਦਰੋਂ ਸਾਰੇ ਦਵਾਈ। ਠੀਕ ਹੈ, ਠੀਕ ਹੈ, ਠੀਕ ਹੈ।
ਜਿਹੜੀ
ਸਾਰੀ ਦਵਾਈ ਤੁਹਾਨੂੰ ਹੁਣ ਜਿਹੜੀ ਮੈਂ ਲਿਖ ਰਿਹਾ ਅੰਦਰੋਂ ਮਿਲ ਜੂਗੀ।
ਅੱਛਾ ਜੀ।
ਠੀਕ ਹੈ, ਆ ਲਓ, ਉਹੀ ਦਵਾਈ ਚੱਲੂ। ਅਗਲੀ ਵਾਰ ਤੁਹਾਡੀ ਵਰਜਿਸ਼ਾਂ ਸ਼ੁਰੂ ਕਰਾਂਗੇ, ਐਕਸਰਸਾਈਜ਼ਾਂ ਸ਼ੁਰੂ ਕਰਾਂਗੇ।
ਅੱਛਾ ਜੀ।
ਠੀਕ ਹੈ, ਆ ਲਓ।
ਅਹ ਡਾਕਟਰ ਸਾਹਿਬ, ਅਸੀਂ ਅੱਜਕੱਲ੍ਹ ਬਿਮਾਰੀਆਂ ਹੱਡੀਆਂ ਦੀਆਂ ਬਹੁਤ ਜ਼ਿਆਦਾ ਵੱਧ ਚੁੱਕੀਆਂ ਹਨ, ਜਿਵੇਂ ਗੋਡਿਆਂ 'ਚ ਘਸ ਜਾਣਾ ਤੇ ਉਹਨਾਂ ਦਾ ਰਿਪਲੇਸਮੈਂਟ ਕਰਨਾ, ਔਰ ਕੋਈ ਵੀ ਵਿਅਕਤੀ ਗਿਰ ਜਾਂਦਾ ਹੈ ਤਾਂ ਉਹਨਾਂ ਦੇ ਕੋਈ ਨਾ ਕੋਈ ਫ੍ਰੈਕਚਰ ਆ ਜਾਂਦਾ।
ਹਾਂਜੀ ਹਾਂਜੀ
ਉਸ ਦਾ ਮੇਨ ਕਾਰਨ ਜਾਂ ਖਾਣ ਪਾਨ 'ਚ ਸੁਧਾਰ, ਜੋ ਵੀ ਮਤਲਬ ਤੁਸੀਂ ਸਾਡੇ ਵੀਵਰਸ ਨੂੰ ਦੱਸਣਾ ਚਾਹੁੰਦੇ ਹੋ, ਜ਼ਰੂਰ ਜਾਣਕਾਰੀ ਦਿਓ।
ਹਾਂਜੀ ਅੱਜ ਹਾਂਜੀ ਹਾਂਜੀ ਪਹਿਲਾਂ ਤਾਂ ਸਾਰੇ ਪਹਿਲਾਂ ਤਾਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਸ਼ੁਕਰੀਆ, ਮੈਨੂੰ ਇਹ ਮੌਕਾ ਦਿੱਤਾ ਆਪਣੇ ਵਿਊਅਰਸ ਨਾਲ ਰੂਬਰੂ ਹੋਣ ਦਾ। ਤੇ ਉਸ ਤੋਂ ਬਾਅਦ ਮੈਂ thanks ਕਰਨਾ ਚਾਹੁੰਦਾ ਵਿਊਅਰਸ ਦਾ ਕਿ ਜਿਹੜੇ ਮੈਨੂੰ ਟਾਈਮ ਕੱਢ ਕੇ ਸੁਣ ਰਹੇ ਹਨ। ਸਭ ਤੋਂ ਪਹਿਲੀ ਗੱਲ, ਅੱਜ ਕੱਲ੍ਹ ਦੀ ਬਿਮਾਰੀਆਂ ਜਿਹੜੀਆਂ ਚੱਲ ਰਹੀਆਂ ਹਨ ਕਿ ਅੱਜ ਕੱਲ੍ਹ ਦੀ ਡਾਈਟ ਪ੍ਰੋਪਰ ਨਹੀਂ ਰਹੀ, ਦੁੱਧ ਦੀ ਮਾਤਰਾ ਜਿਹੜੀ ਕੁਆਂਟੀਟੀ ਆ ਉਹ ਜਿਵੇਂ ਹੁਣ ਅੱਜ ਕੱਲ੍ਹ ਲੋਕ ਨਹੀਂ ਪੀ ਰਹੇ, ਜ਼ਿਆਦਾ ਪੈਕੇਜਡ ਫੂਡਸ ਵੱਲ ਜਾ ਰਹੇ ਨੇ। ਜਿਵੇਂ ਫਰੂਟ ਜੂਸ ਵੀ ਪੈਕੇਜਡ ਲੈ ਰਹੇ ਹਾਂ ਆਪਾਂ, ਹੈ ਨਾ? ਜਿਹੜਾ ਕੁਝ ਵੀ ਖਾਂਦੇ ਹਾਂ ਪੈਕਡ ਫੂਡ ਖਾ ਰਹੇ ਹਾਂ, ਉਹਦੇ ਵਿੱਚ ਉਨੀਆਂ ਵਿਟਾਮਿਨਸ ਜਾਂ ਮਿਨਰਲਸ ਦੀ ਕਮੀ ਹੁੰਦੀ ਹੈ। ਤਾਂ ਆਈਡਲੀ ਅੱਜ ਕੱਲ੍ਹ ਆਪਾਂ ਦੇਖ ਰਹੇ ਹਾਂ ਕਈ ਬਿਮਾਰੀਆਂ ਓਲਡ ਏਜ ਤੋਂ ਬਹੁਤ ਵੱਧ ਗਈਆਂ ਹਨ, ਜਿਵੇਂ ਕਿ ਗੋਡਿਆਂ ਦਾ ਘਸਣਾ। ਤਾਂ ਉਸ ਤੋਂ ਬਾਅਦ ਅੱਜ ਕੱਲ੍ਹ ਜਿਹੜੀ ਬਹੁਤ ਕਾਮਨ ਬਿਮਾਰੀ ਆ ਰਹੀ ਹੈ ਲੋ ਬੈਕ ਏਕ, ਬੈਕ ਪਿੱਛੇ ਢੂਹੀ ਦੇ ਵਿੱਚ ਦਰਦ ਹੋਣਾ, ਤੇ ਉਹਦੇ ਨਾਲ ਕੀ ਹੁੰਦਾ, ਮਣਕੇ ਦਬਣ ਨਾਲ ਨਾੜਾਂ ਦਬ ਜਾਂਦੀਆਂ ਹਨ ਤੇ ਉਸ ਕਰਕੇ ਲੱਤਾਂ 'ਚ ਵੀ ਦਰਦ ਜਾਣ ਲੱਗ ਜਾਂਦਾ ਹੈ। ਤਾਂ ਕਈ ਲੋਕ ਬੜੇ ਪਰੇਸ਼ਾਨ ਨੇ। ਅੱਗੇ ਇੱਕ ਅੱਧੀ ਪ੍ਰੋ ਇੱਕ ਪ੍ਰੋਬਲਮ ਹੋਰ ਕੀ ਚੱਲਦੀ ਹੈ ਕਿ ਬੰਦਾ ਥੋੜ੍ਹਾ ਜਿਹਾ ਵੀ ਗਿਰਦਾ ਤਾਂ ਉਹਦੇ ਫ੍ਰੈਕਚਰ ਹੋ ਜਾਂਦਾ। ਉਹਦਾ ਮਤਲਬ ਵੀ ਹੱਡੀਆਂ ਅੱਜ ਕੱਲ੍ਹ ਕਮਜ਼ੋਰ ਹੋਣ ਲੱਗ ਗਈਆਂ। ਉਹਨੂੰ ਅਸੀਂ ਸਾਇੰਟੀਫਿਕਲੀ ਕਹਿੰਦੇ ਹਾਂ ਕਿ ਆਸਟੀਓਪੋਰੋਸਿਸ ਹੋ ਗਿਆ, ਹੱਡੀ ਕਮਜ਼ੋਰ ਹੋਣ ਲੱਗ ਗਈ। ਤਾਂ ਇਹਨਾਂ ਚੀਜ਼ਾਂ ਲਈ ਕੁਛ ਬਚਾਅ ਜਿਹੜੇ ਮੈਂ ਅੱਜ ਦੱਸ ਰਿਹਾ, ਇਹ ਸਾਰਿਆਂ ਦੇ ਕੰਮ ਆਉਣਗੇ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਦੁੱਧ ਦੀ ਓਲਡ ਏਜ ਦੇ ਵਿੱਚ ਪੰਜਾਹ ਸਾਲ ਤੋਂ ਉੱਤੇ ਦੁੱਧ ਦੀ ਮਾਤਰਾ ਆਪਣੀ ਖਾਣ ਪਾਨ ਦੇ ਵਿੱਚ ਵਧਾਉਣੀ ਚਾਹੀਦੀ ਹੈ। ਦੁੱਧ ਸਿੱਧਾ ਡਾਇਰੈਕਟ ਸੋਰਸ ਹੈ ਕੈਲਸ਼ੀਅਮ ਦਾ, ਤਾਂ ਹਰ ਕਿਸੇ ਨੂੰ ਬਹੁਤ ਫਾਇਦਾ ਕਰੇਗਾ।
ਦੁੱਧ ਦੇ ਬਹੁਤ ਫਾਇਦੇ ਨੇ, ਕੈਲਸ਼ੀਅਮ ਤੋਂ ਇਲਾਵਾ ਵੀ ਬਹੁਤ ਚੀਜ਼ਾਂ ਨੇ ਇਹਦੇ ਵਿੱਚ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੇ ਅੱਜ ਕੱਲ੍ਹ ਲੋ ਬੈਕ ਏਕ ਦੀ ਪ੍ਰੋਬਲਮ ਆ ਰਹੀ ਹੈਗੀ ਹੈ, ਉਸ 'ਚ ਮੈਂ ਓਲਡ ਏਜ ਜਿਹੜੇ ਲੋਕ ਨੇ ਉਹਨਾਂ ਨੂੰ ਰਿਕੁਐਸਟ ਕਰੂੰਗਾ ਕਿ ਪੰਜਾਹ, ਪਚਵੰਜਾ, ਸੱਠ ਸਾਲ ਦੀ ਉਮਰ ਤੋਂ ਬਾਅਦ ਜ਼ਿਆਦਾ ਬੋਝ ਭਾਰ ਦਾ ਜਦੋਂ ਕੰਮ ਕਰਦੇ ਹਨ, ਉਦੋਂ ਸਾਵਧਾਨੀ ਵਰਤਣ, ਇੱਕਦਮ ਝਟਕਾ ਨਾ ਵੱਜੇ। ਜੇ ਝਟਕਾ ਵੱਜੂਗਾ ਤਾਂ ਮਣਕਿਆਂ ਤੇ ਪ੍ਰੈਸ਼ਰ ਪਊਗਾ, ਡਿਸਕ ਜਿਹੜੀ ਹੈ, ਡਿਸਕ ਦੀ ਪ੍ਰੋਬਲਮ ਜਿਹੜੀ ਆਪਾਂ ਕਹਿੰਦੇ ਹਾਂ ਡਿਸਕ ਦੀ ਪ੍ਰੋਬਲਮ ਹੋਊਗੀ, ਉਹ ਸ਼ੁਰੂ ਹੋ ਜਾਂਦੀ ਹੈ, ਢੂਹੀ 'ਚ ਦਰਦ ਹੋਣ ਲੱਗ ਜਾਂਦਾ ਹੈ, ਠੀਕ ਹੈ। ਇਹਦਾ ਧਿਆਨ ਰੱਖਣਾ ਹੈ, ਜ਼ਿਆਦਾ ਗੋਡੇ ਸਿੱਧੇ ਨਹੀਂ ਹੋਣਾ। ਜ਼ਿਆਦਾ ਝੁਕਾਂਗੇ ਆਪਾਂ ਫਿਰ ਵੀ ਇਹ ਡਿਸਕ ਦੀ ਪ੍ਰੋਬਲਮ ਆਉਣੀ ਸੁਭਾਵਿਕ ਹੈ। ਤੀਸਰੀ ਚੀਜ਼, ਅੱਜ ਕੱਲ੍ਹ ਗੋਡਿਆਂ ਦੀ ਜਿਹੜੀ ਪ੍ਰੋਬਲਮ ਚੱਲ ਰਹੀ ਹੈ, ਗੋਡਿਆਂ ਦੀ ਪ੍ਰੋਬਲਮ ਦੇ ਵਿੱਚ ਵੀ ਇਹੀ ਕਹਾਂਗੇ ਕਿ ਜਿਹੜਾ ਗੋਡਾ, ਜਿਵੇਂ ਇੱਕ ਮਸ਼ੀਨ ਹੁੰਦੀ ਹੈ, ਜਿਵੇਂ ਉਹਦਾ ਆਪਾਂ ਪੁਰਜੇ ਦਾ ਧਿਆਨ ਰੱਖਣਾ ਪੈਂਦਾ, ਉਵੇਂ ਹੀ ਗੋਡਾ ਅੱਜ ਕੱਲ੍ਹ ਇਹ ਬਣ ਗਿਆ ਕਿ ਗੋਡੇ ਦਾ ਵੀ ਧਿਆਨ ਰੱਖੋ ਤੁਸੀਂ ਤੇ ਜ਼ਿਆਦਾ ਮੋੜਨ ਦੀ ਕੋਸ਼ਿਸ਼ ਨਾ ਕਰੋ ਓਲਡ ਏਜ ਦੇ ਵਿੱਚ। ਜਿੰਨਾ ਆਪਾਂ ਜ਼ਿਆਦਾ ਮੋੜਦੇ ਹਾਂ, ਉਨਾ ਫ੍ਰਿਕਸ਼ਨ ਕਰਕੇ ਉਹਦੇ ਉੱਤੇ ਇੰਪੈਕਟ ਪੈਂਦਾ, ਤਾਂ ਉਹਦੇ ਕਰਕੇ ਜਿਹੜੀ ਅੰਦਰ ਕਾਰਟਿਲੇਜਨਸ ਪਾਰਟ ਹੈ ਉਹ ਵੀਅਰ ਆਫ ਹੋ ਜਾਂਦਾ, ਜਿਹਨੂੰ ਅਸੀਂ ਪੰਜਾਬੀ ਚ ਲੋਕਾਂ ਨੂੰ ਸਮਝਾਉਂਦੇ ਹਾਂ ਵੀ ਗਰੀਸ ਖਤਮ ਹੋ ਜਾਂਦੀ ਹੈ। ਤਾਂ ਪਹਿਲਾਂ ਹੀ ਜੇ ਆਪਾਂ ਧਿਆਨ ਦੇਵਾਂਗੇ ਤਾਂ ਜਿਹੜੀ ਅੱਜ ਕੱਲ੍ਹ ਆਪਰੇਸ਼ਨ ਕਰ ਰਹੇ ਹਾਂ ਉਹਦੀ ਨੌਬਤ ਨਹੀਂ ਆਉਂਦੀ। ਪਰ ਇਨ ਕੇਸ ਅਗਰ ਆਪਰੇਸ਼ਨ ਦੀ ਨੌਬਤ ਆ ਵੀ ਜਾਂਦੀ ਹੈ ਤਾਂ ਉਹ ਵੀ ਕੋਈ ਐਡੀ ਗੱਲ ਨਹੀਂ, ਨੜਿੰਨਵੇਂ ਪਰਸੈਂਟ ਸਕਸੈਸਫੁਲ ਸਰਜਰੀ ਹੈ, ਕੋਈ ਪ੍ਰੋਬਲਮ ਵਾਲੀ ਗੱਲ ਹੈ ਨਹੀਂ। ਸੁਨਾਮ 'ਚ ਅਸੀਂ ਬਹੁਤ ਹੀ ਆਮ ਤਰੀਕੇ ਨਾਲ ਇਹ ਸਰਜਰੀ ਕਰ ਰਹੇ ਹਾਂ।
ਡਾਕਟਰ ਸਾਹਿਬ, ਅੱਜ ਕੱਲ੍ਹ ਜਿਹੜੇ ਪ੍ਰਾਈਵੇਟ ਗੋਡਿਆਂ ਦੇ ਨੀ ਚੇਂਜ ਕਰਨੇ, ਮਤਲਬ ਉਹਨਾਂ ਦੇ ਖਰਚਾ ਬਹੁਤ ਜ਼ਿਆਦਾ, ਆਮ ਕਈ ਵਾਰੀ ਅਫੋਰਡ ਨਹੀਂ ਕਰ ਸਕਦੇ, ਔਰ ਹਸਪੀਟਲ 'ਚ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਸਪੀਟਲ ਸਾਡੀ ਸਰਕਾਰ ਨੇ ਬੜੀ ਵਧੀਆ ਸਕੀਮ ਚਲਾਈ ਹੋਈ, ਆਯੁਸ਼ਮਾਨ ਭਾਰਤ ਸਕੀਮ। ਉਹਦੇ ਤਹਿਤ ਬਿਲਕੁਲ ਮੁਫਤ ਗੋਡੇ ਬਦਲੇ ਜਾਂਦੇ ਹਨ ਜੀ। ਉਹਦੇ ਤਹਿਤ ਕੋਈ ਖਰਚਾ ਨਹੀਂ, ਅਗਲੇ ਨੂੰ ਪ੍ਰੋਪਰ ਸੁਵਿਧਾ ਦਿੱਤੀ ਜਾਂਦੀ ਹੈਗੀ ਹੈ ਤੇ ਤਸੱਲੀ ਬਖਸ਼ ਆਪਰੇਸ਼ਨ ਕੀਤਾ ਜਾਂਦਾ ਹੈ। ਹਾਂਜੀ।
Thank you doctor ਸਾਹਿਬ, ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ।
ਤੁਹਾਡਾ ਬੀਬੀ ਨਿਊਜ਼ ਲਾਈਵ ਨਾਲ ਜੁੜੇ ਅੱਜ।
Thank you ਜੀ, thank you. Hello, ਠੀਕ ਹੋ ਗਏ?
ਬਹੁਤ ਹੀ ਬੈਸਟ ਜੀ, ਬੈਸਟ।
ਹਾਂ, ਲਾਈਵ।